Audio Jungle.
ਅੱਗੇ ਦੀ, ਅੱਗੇ ਦੀ। ਆ ਟੋਏ ਟੋਏ ਚੈੱਕ ਕਰੋ, ਸਾਡੇ ਸੂਰ ਉੱਥੇ ਬੈਠੇ ਹੁਣ। ਨਹੀਂ, ਉਹ ਟੋਈ ਜੀ।
ਪਾਣੀ ਆ ਰਿਹਾ। ਉਹ ਕਿੱਦਾਂ ਰਿਹਾ? ਉਹ ਪੈਪ ਆਏ ਹੋਏ ਨੇ, ਪਾਣੀ ਅੰਦਰ ਕਰ। ਹਾਂਜੀ, ਉਹ ਪਾਣੀ ਉਹਦੇ ਨਾਲ ਫਿਰ ਇਹ ਪਾਣੀ ਜਦੋਂ ਇੱਕ ਵਾਰ ਭਰ ਗਿਆ।
ਹੱਥ ਖੜਾ ਕਰ ਅੱਧੀ, ਹੱਥ ਖੜਾ ਕਰ ਦੇ।
ਉਹਦੇ ਬਣਾ ਲੈ ਕੇ ਉਹਨੂੰ।
ਸਾਫ ਜਿਹਾ ਕਰ ਬੋਰ, ਬੋਰ ਸਾਫ ਜਿਹਾ ਕਰ ਦੇ।
ਉਹ ਕਹੀ ਲਿਆ ਬੋਲੇ, ਕਹੀ ਲੈ ਗਿਆ।
ਗੱਡੀ ਕਿੰਨਾ ਕਰਤੀ ਉਹਦੇ ਕੋਲ?
ਉਹੀ ਇੱਟ ਦੇ ਥੱਲੇ ਆ, ਦੋ ਇੱਟਾਂ ਉਹਦੇ।
ਆ ਇਹ ਥੱਲੇ ਆ। ਮੈਂ ਮਿੱਟੀ ਰੋ ਜਾ, ਮਿੱਟੀ ਕੱਢ ਬਸ ਸਾਰੇ ਬਾਹਰ।
ਨਹੀਂ ਨਹੀਂ, ਰਹਿਣ ਦੇ, ਰਹਿਣ ਦੇ, ਤੂੰ ਪਹਿਲਾਂ ਉਹਦਾ ਨੰਗਾ ਕਰ, ਵੀਡੀਓ ਤਾਂ ਮੰਨ।
ਨੰਗਾ ਬਹੁਤ ਫੜ ਕੇ।
ਚਾਰ ਛੇ ਵਾਲਾ ਹੈ, ਛੇ ਵਾਲਾ, ਚਾਰ ਵਾਲਾ।
ਇਹ ਮੇਰਾ ਚਾਰ ਚਾਰ ਵਾਲਾ।
ਚਾਰ ਚਾਰ ਦਾ।
ਟੈਕਸ ਵਾਲਾ ਕਾ ਪਰ ਹੈ ਨਹੀਂ, ਟੈਕਸ ਵਾਲੇ ਨਹੀਂਗਾ।
ਨਹੀਂ।
ਉਹ ਕਿੱਧਰ ਗਿਆ ਉਹ ਮੁੰਡਾ?
ਇੱਧਰ, ਇੱਧਰ ਓ।
ਹਾਂ।
ਅੱਗੇ ਨੂੰ ਕਰੋ ਮਾੜਾ ਜਿਹਾ। ਹਾਂ।
ਠੀਕ ਹੈ।
ਹਾਂਜੀ।
ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਜਸਵੀਰ ਸਿੰਘ ਜੀ।
ਕੀ ਇੱਥੇ ਮੱਤੇਵਾੜੇ ਦੇ ਜੰਗਲ ਦੇ ਵਿੱਚ ਜਿਹੜੀ ਸੇਵਾ ਕਰ ਰਹੇ ਹੋ ਤੁਸੀਂ, ਪਾਣੀ ਲਾ ਰਹੇ ਹੋ, ਕਿਵੇਂ ਕੀ ਕਦ ਕਿਸ ਪਰ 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 ਨਾਲ ਹੋ ਰਿਹਾ ਕੰਮ ਇਹ?
ਇਹ ਜੋ ਨਾ ਹਰ ਸਾਲ ਦੀ ਤਰ੍ਹਾਂ ਸਤਿਗੁਰੂ ਉਦੈ ਸਿੰਘ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸੰਤ ਸਤਨਾਮ ਸਿੰਘ ਜੀ ਨਾਮਧਾਰੀ ਸਸਰਾਲੀ ਕਲੋਨੀ ਮਾਨਵਤਾ ਕੇਅਰ ਫਾਊਂਡੇਸ਼ਨ, ਉਹਨਾਂ ਵੱਲੋਂ ਹਰ ਸਾਲ ਜੋ ਜੰਗਲ ਦੇ ਵਿੱਚ ਜੀਵ ਹਨ, ਪਸ਼ੂ ਹਨ, ਪੰਛੀ ਹਨ, ਉਹ ਸੋਕੇ ਦੇ ਕਾਰਨ ਬਹੁਤ ਪਿਆਸੇ ਰਹਿੰਦੇ ਨੇ, ਕਈ ਜਾਨਵਰਾਂ ਦੀ ਤਾਂ ਮੌਤ ਵੀ ਹੋ ਜਾਂਦੀ ਹੈ। ਇਸ ਕਰਕੇ ਜੰਗਲ ਦੇ ਵਿੱਚ ਜਿੰਨੇ ਵੀ ਟੋਭੇ ਨੇ, ਉਹ ਸਾਰੇ ਸੰਤ ਜੀ ਹਰ ਸਾਲ ਕਈ ਸਾਲਾਂ ਤੋਂ ਨਾ ਇਸੇ ਤਰ੍ਹਾਂ ਹੀ ਲਗਾਤਾਰ ਇਹ ਜਲ ਦੀ ਸੇਵਾ ਕਰ ਰਹੇ ਨੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਸਤਿਗੁਰੂ ਸੱਚੇ ਪਾਤਸ਼ਾਹ ਨੇ ਵੀ ਗੁਰਬਾਣੀ ਵਿੱਚ ਕਿਹਾ ਹੈ, ਇਹ ਪਾਣੀ ਦੇ ਨਾਲ ਹੀ ਸਾਰਾ ਸੰਸਾਰ ਚੱਲਦਾ ਹੈ, ਕਿਉਂਕਿ ਜਿਹੜੇ ਜੀਵ ਜੰਤੂ ਆ ਉਹ ਜੰਗਲ ਵੀ ਖੁਸ਼ਹਾਲੀ ਆਉਂਦੀ ਆ। ਸਾਡੇ ਨਾਲ ਜੰਗਲਾਤ ਮਹਿਕਮੇ ਦਾ ਬਹੁਤ ਸਹਿਯੋਗ ਆ। ਇਹ ਹਰ ਸਾਲ ਜੋ ਕਈ ਸਾਲਾਂ ਤੋਂ ਸੰਤ ਜੀ ਸੇਵਾ ਕਰਦੇ ਆ ਰਹੇ ਨੇ।
ਕਿੰਨੇ ਦਿਨ ਇਹ ਸੇਵਾ ਚੱਲੂਗੀ ਜਿਹੜੀ ਤੁਹਾਡੀ ਤੁਸੀਂ ਕੱਲ੍ਹ ਸ਼ੁਰੂ ਕੀਤੀ ਹੈ?
ਸਾਨੂੰ ਤਿੰਨ ਚਾਰ ਦਿਨ ਤਾਂ ਹੋ ਗਏ ਤੇ ਘੱਟੋ ਘੱਟ ਹਫ਼ਤਾ ਲੱਗ ਜਾਂਦਾ ਜੀ।
ਠੀਕ ਹੈ,
ਉਹ ਜੰਗਲ ਦੇ ਵਿੱਚ ਕਾਫੀ ਟੋਭੇ ਨੇ, ਉਹ ਸਾਰੇ ਭਰਨੇ ਹੁੰਦੇ ਆ ਜੀ ਉਹ।
ਠੀਕ
ਹਾਂਜੀ,
ਇਹ ਕਿਹੜੀ ਸੰਸਥਾ ਮਤਲਬ ਆਪਣੀ ਕੋਈ ਕਿਸ ਤਰ੍ਹਾਂ ਹੈ?
ਇਹ ਜੀ ਸੰਤ ਸਤਨਾਮ ਸਿੰਘ ਨਾਮਧਾਰੀ ਮਾਨਵਤਾ ਕੇਅਰ ਫਾਊਂਡੇਸ਼ਨ, ਇਹਨਾਂ ਕੋਲ ਨਾ ਹੋਰ ਵੀ ਬਹੁਤ ਸੇਵਾਵਾਂ ਕਰਦੇ ਨੇ, ਜਿਸ ਤਰ੍ਹਾਂ ਕਿ ਗਰੀਬਾਂ ਦਾ ਇਲਾਜ, ਬੱਚਿਆਂ ਦੀਆਂ ਫੀਸਾਂ ਦੇਣੀਆਂ ਤੇ ਫਿਰ ਹੋਰ ਕਿਸੇ ਦੇ ਮਕਾਨ ਪਾਣੇ ਆ ਜਾਂ ਗਰੀਬ ਲੜਕੀਆਂ ਦੇ ਸ਼ਾਦੀਆਂ ਕਰਨੀਆਂ ਨੇ। ਔਰ ਲੋਕਡਾਊਨ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ। ਉਹ ਸਤਿਗੁਰੂ ਉਦੈ ਸਿੰਘ ਦੀ ਕਿਰਪਾ ਨਾਲ ਇਹ ਜਿਸ ਤਰ੍ਹਾਂ ਕਿ ਗਰੀਬਾਂ ਨੂੰ ਰਾਸ਼ਨ ਦੇਣਾ, ਉਸ ਟਾਈਮ ਲੋਕਾਂ ਦੇ ਬਹੁਤ ਵੱਡਾ ਭੀੜ ਪਈ ਹੋਈ ਸੀਗੀ, ਸੰਤਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਰੀ ਟੀਮ ਨਾਲ ਹੀ ਲੋਕਾਂ ਨੂੰ ਰਾਸ਼ਨ ਦੇਣਾ ਔਰ ਉਹਨਾਂ ਦੀ ਦਵਾਈਆਂ ਦੇਣੀਆਂ। ਕਈ ਤਾਂ ਗਰੀਬ ਇਲਾਜ ਵਾਸਤੇ ਤਰਸਦੇ ਸੀ, ਸੰਤਾਂ ਨੇ ਸਾਰਿਆਂ ਤੇ ਹੀ ਕਿਰਪਾ ਕੀਤੀ ਹੈ। ਇਹ
ਜੰਗਲਾਤ ਵਿਭਾਗ ਵੱਲੋਂ ਕਿਸ ਕਿਸ ਪ੍ਰਕਾਰ ਜਿਹੜੀ ਸਹਾਇਤਾ ਮਿਲਦੀ ਹੈ, ਕੀ ਕਰਦੇ ਨੇ ਉੱਥੇ?
ਸਾਨੂੰ ਹਰ ਤਰ੍ਹਾਂ ਦੀ ਸੇਵਾ ਦਿੰਦੇ ਨੇ, ਕਿਸੇ ਵੀ ਤਰ੍ਹਾਂ ਦੀ ਸਾਨੂੰ ਕੋਈ ਲੋੜ ਆ, ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜੰਗਲਾਤ ਮਹਿਕਮਾ ਸਾਰਾ ਖੜਾ ਜੀ। ਹਾਂਜੀ,
ਕਿੰਨੇ ਕੁ ਟੋਭੇ ਮਤਲਬ ਮ- ਇਹ ਜੰਗਲ ਦੇ ਵਿੱਚ?
ਟੋਭੇ ਤਾਂ ਚਾਰ ਪੰਜ ਹੈਗੇ ਨੇ ਜੀ, ਹਾਂ, ਉਹ ਸਾਰੇ ਭਰੀ ਦੇ ਜੀ, ਦਿਨ ਭਰ ਰਾਤ ਮੋਟਰਾਂ ਚੱਲਦੀਆਂ ਨੇ ਜੀ।
ਜੀ।
ਸੰਤ ਜੀ ਸਾਰੀ ਇਹ ਸੇਵਾ ਕਰ ਰਹੇ ਨੇ ਜੀ।
ਇੰਗਲਿਸ਼ ਬੋਲਣਾ ਦੱਸੋ ਇਹਨਾਂ ਨੂੰ।
ਹੈ।
ਦੱਸ ਦਿਓ ਇਹਨਾਂ ਨੂੰ, ਇਹਨਾਂ ਨੂੰ ਇੰਗਲਿਸ਼ ਬੋਲਦੀ ਹੈ? ਦੱਸੋ ਇਹਨਾਂ ਨੂੰ ਇੰਗਲਿਸ਼ ਬੋਲਣਾ।
ਹਾਂਜੀ।
ਇੰਗਲਿਸ਼ ਬੋਲ ਸਕਦੇ ਆ?
ਹਾਂਜੀ ਸਰ, ਕੀ ਨਾਮ ਹੈ ਸਰ?
ਪੰਜਾਬੀ ਚ ਦੱਸ ਦਿਓ। ਹਾਂਜੀ, ਜਗਮੋਹਨ ਸਿੰਘ ਨਾਮਧਾਰੀ ਤੋਂ ਸਾਗਰ।
ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ ਜੰਗਲ ਦੇ ਵਿੱਚ ਇਸ ਸਮੇਂ ਜੀ ਜੀਵ ਜੰਤੂਆਂ ਨੂੰ ਬਚਾਉਣ ਦੇ ਲਈ, ਕਿਸ ਤਰ੍ਹਾਂ ਦਾ ਜਿਹੜਾ ਉਪਰਾਲਾ ਇਹ?
ਹਾਂਜੀ ਹਾਂਜੀ, ਇੱਥੇ ਹਰ ਸਾਲ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਗਿਆ, ਇੱਥੇ ਅਕਾਲ ਪੈ ਜਾਂਦਾ ਤਾਂ ਜਾਨਵਰ ਸਰਾਊਂਡਿੰਗ ਏਰੀਆ ਦੇ ਵਿੱਚ ਕਾਫੀ ਉਹਨਾਂ ਦੀ ਡੈੱਡ ਬੋਡੀ ਫਾਊਂਡ ਹੁੰਦੀ ਹੈ ਇੱਥੇ। ਤਾਂ ਡਰਾਊਟ ਜਿਹੜਾ ਹੁੰਦਾ ਇੱਥੇ, ਅਕਾਲ ਜਿਹੜਾ ਪੈਂਦਾ ਵਾ, ਉਸ ਲਈ ਇੱਥੇ ਫੀਡਿੰਗ ਲਈ ਸੰਤ ਸਤਨਾਮ ਸਿੰਘ ਜੀ, ਸਤਿਗੁਰੂ ਉਦੈ ਸਿੰਘ ਜੀ ਦੀ ਕਿਰਪਾ ਨਾਲ ਇਹ ਐਫਰਟ ਕਰਦੇ ਨੇ ਆਪਣੀ ਟੀਮ ਦੇ ਨਾਲ ਐਨਕਰੇਜ ਕਰਕੇ ਉਹਨਾਂ ਨੂੰ। ਬਹੁਤ ਜ਼ਿਆਦਾ ਵੱਡਾ ਉਪਰਾਲਾ ਹੈਗਾ। ਤੁਸੀਂ ਬੈਕ ਸਾਈਡ ਤੇ ਦੇਖ ਸਕਦੇ ਹੋ, ਪਾਣੀ ਦਾ ਇੰਤਜ਼ਾਮ ਸਾਰਾ ਜਾਨਵਰਾਂ ਪੰਛੀਆਂ ਲਈ ਕੀਤਾ ਗਿਆ। ਉਸ ਤੋਂ ਬਾਅਦ ਉਹਨਾਂ ਦੀ ਫੀਡਿੰਗ ਲਈ ਵੀ ਇੰਤਜ਼ਾਮ ਕੀਤਾ ਜਾਂਦਾ। ਇਹ ਤਕਰੀਬਨ ਪੰਦਰਾਂ ਦਿਨ ਦਾ ਪ੍ਰੋਸੈਸ ਹੈਗਾ, ਜਿਸ ਦੇ ਵਿੱਚ ਤਿੰਨ ਚਾਰ ਦਿਨ ਸਾਨੂੰ ਹੋ ਚੁੱਕੇ ਨੇ।
ਤੇ ਸੰਤ ਜੀ ਵੱਲੋਂ ਅੱਗੇ ਦਸ ਦਿਨ ਹੋਰ ਵੀ ਇਹ ਮੁਹੱਈਆ ਜਾਰੀ ਰੱਖਣਗੇ। ਤੇ ਇਹ ਸੇਵਾ ਜਦੋਂ ਲੋੜ ਪੈਂਦੀ ਹੈ ਇੱਥੇ ਆ ਕੇ ਜੰਗਲਾਂ ਦੇ ਵਿੱਚ ਜਾਂ ਗਰੀਬਾਂ ਲਈ ਵੀ ਕੀਤਾ ਜਾਂਦਾ ਹੈਗਾ।
ਕਿੰਨੇ ਕੁ ਮੈਂਬਰ ਜੀ ਨਾਲ ਨੇ?
ਮੈਂਬਰ ਦੇਖੋ, ਸੰਤ ਜੀ ਦੇ ਫਾਊਂਡੇਸ਼ਨ ਦੇ ਵਿੱਚ ਕੋਈ ਗਿਣਤੀ ਨਹੀਂ ਮੈਂਬਰਾਂ ਦੀ। ਫਾਊਂਡੇਸ਼ਨ ਦੇ ਵਿੱਚ ਭਾਵੇਂ ਕੁਝ ਮੈਂਬਰ ਰਜਿਸਟਰਡ ਹੈਗੇ ਨੇ, ਪਰ ਅਗਰ ਟੀਮ ਦੀ ਗੱਲ ਕੀਤੀ ਜਾਵੇ ਕੋਈ ਡੇਢ ਸੌ ਬੰਦਾ ਇਹਨਾਂ ਦੇ ਪਿੱਛੇ ਮਤਲਬ ਸੇਵਾ ਲਈ ਤਿਆਰ ਰਹਿੰਦਾ ਹਰ ਵੇਲੇ।
ਇਹ ਦਿਨ ਰਾਤ ਚੱਲਦਾ ਇਹ ਕੰਮ ਕਿ ਦਿਨ ਦਿਨ ਇੱਕ?
ਹਾਂਜੀ, ਨਹੀਂ, ਦਿਨ ਰਾਤ ਚੱਲਦਾ ਹੈ ਤੇ ਬੰਬੀ ਪੰਪ ਦਾ ਇੰਤਜ਼ਾਮ ਕੀਤਾ ਹੋਇਆ, ਜਨਸੈਟ ਦੇ ਨਾਲ ਇੱਥੇ ਪੰਪ ਚੱਲ ਰਿਹਾ, ਪਾਣੀ ਦੀ ਜ਼ਰੂਰਤ ਨੂੰ ਪੂਰਾ ਕੀਤਾ ਜਾ ਰਿਹਾ।
ਇਹ ਜਿਹੜਾ ਖਰਚਾ ਆਉਂਦਾ ਇਹ ਸੰਸਥਾ ਵੱਲੋਂ ਕੀਤਾ ਜਾ ਰਿਹਾ?
ਇਹ ਖਰਚਾ ਸੰਤ ਜੀ ਵੱਲੋਂ ਕਹਿ ਸਕਦੇ ਹੋ ਤੁਸੀਂ ਜਾਂ ਸੰਸਥਾ ਵੱਲੋਂ ਕਹਿ ਸਕਦੇ ਹੋ, ਕਿਉਂਕਿ ਇਹਦੇ ਵਿੱਚ ਕੋਈ ਡਿਮਾਂਡ ਨਹੀਂ ਕੀਤੀ ਕਿਸੇ ਕੋਲੋਂ ਵੀ ਅੱਜ ਤੱਕ ਸੰਤ ਜੀ ਨੇ। ਮੈਂ ਵੀ ਦੋ ਹਜ਼ਾਰ ਸੱਤ ਦਾ ਸੰਤ ਜੀ ਨਾਲ ਜੁੜਿਆ ਹੋਇਆ ਤੇ ਕਦੀ ਕਿਸੇ ਵੱਲੋਂ ਪੈਸੇ ਲਈ ਜਾਂ ਉਗਰਾਈ ਨਹੀਂ ਇਹੋ ਜਿਹੀ ਕੀਤੀ ਗਈ। ਸੰਤ ਜੀ ਆਪਦੀ ਇਨਕਮ ਦੇ ਵਿੱਚੋਂ ਹੀ ਸੇਵਾ ਕਰਦੇ ਨੇ ਔਰ ਇਹ ਸਾਰੀ ਟੀਮ ਤਾਂ ਹੀ ਜੁੜੀ ਹੋਈ ਹੈ ਜੀ ਉਹਨਾਂ ਦਾ ਪ੍ਰਤਾਪ ਦੇਖ ਕੇ। ਸਾਨੂੰ ਉਦੇ ਸਿੰਘ ਦੀ ਬਖਸ਼ਿਸ਼ ਆ ਉਹਨਾਂ ਤੇ, ਉਹਨਾਂ ਦੀ ਬਲੇਸਿੰਗਸ ਹੈਗੀਆਂ ਇਹਨਾਂ ਦੀਆਂ, ਤਾਂ ਕਰਕੇ ਇਹ ਕੰਮ ਚੱਲ ਰਿਹਾ ਹੈਗਾ।
ਇਸ ਮੌਕੇ ਤੇ ਕੋਈ ਖਾਸ ਮੈਸੇਜ ਕੋਈ ਇਸ ਤਰ੍ਹਾਂ ਦਾ?
ਮੈਸੇਜ ਇਹ ਹੈ ਕਿ ਸਾਰਿਆਂ ਨੂੰ ਇਹ ਕੰਮ ਆਪਣੇ ਇਲਾਕਿਆਂ 'ਚ ਕਰਨਾ ਚਾਹੀਦਾ। ਇੱਕ ਏਰੀਆ, ਦੋ ਏਰੀਆ, ਤਿੰਨ ਏਰੀਆ ਇੱਕ ਸੰਸਥਾ ਕਵਰ ਕਰ ਸਕਦੀ ਜਾਂ ਸੰਸਥਾਪਕ ਕਵਰ ਕਰ ਸਕਦਾ, ਬਾਕੀ ਸਾਰੇ ਏਰੀਆ ਕਵਰ ਕਰਨੇ ਪੰਜਾਬ ਦੇ ਮੁਸ਼ਕਿਲ ਹੈ। ਹਰ ਪੰਜਾਬ ਦੇ ਵਾਸੀਆਂ ਨੂੰ ਇਹ ਚਾਹੀਦਾ ਕਿ ਜਿਸ ਤਰ੍ਹਾਂ ਸੰਤ ਜੀ ਕਰ ਰਹੇ ਆ ਤਾਂ ਬਾਕੀ ਹੋਰ ਵੀ ਕਰ ਰਹੇ ਆ, ਇਕੱਲਾ ਸੰਤ ਜੀ ਨਹੀਂ ਕਰ ਰਹੇ, ਬੜੇ ਲੋਕੀ ਇਹ ਕਰਦੇ ਨੇ ਆਲਰੇਡੀ, ਤੇ ਜਿਹੜੇ ਹੋਰ ਕਰ ਸਕਦੇ ਨੇ ਉਹ ਵੀ ਜੀ ਜਾਨ ਨਾਲ ਕਰਨ। ਇੰਨੀ ਗਰਮੀ, ਇੰਨੀ ਧੁੱਪ ਦੇ ਵਿੱਚ ਇੱਕ ਪਾਣੀ, ਇੱਕ ਸੇਵਾ ਤੇ ਇੱਕ ਫੀਡ ਜਾਨਵਰਾਂ ਨੂੰ ਕੁਝ ਖਾਣ ਲਈ ਦਿੱਤਾ ਜਾਵੇ ਤੇ ਬੜੀ ਵਧੀਆ ਗੱਲ ਹੈ।
ਇਸ ਤੋਂ ਇਲਾਵਾ ਕੋਈ ਹੋਰ ਪਲੇਸਿਸ ਵਿੱਚ ਜਾ ਕੇ ਵੀ ਤੁਸੀਂ ਮਤਲਬ ਕੋਈ ਸੇਵਾ ਕਰਦੇ ਹੋ?
ਹਾਂਜੀ, ਅਸੀਂ ਕਰਦੇ ਰਹਿੰਦੇ ਹਾਂ। ਅਸੀਂ ਕਈ ਥਾਂ ਤੇ ਕੀਤਾ ਵਾ, ਕਦੀ ਅਸੀਂ ਹਰਿਦੁਆਰ 'ਚ ਵੀ ਕੀਤਾ, ਪੰਜਾਬ ਦੇ ਕਈ ਏਰੀਆ ਦੇ ਵਿੱਚ ਕੀਤਾ, ਰਿਸ਼ੀਕੇਸ਼ ਦੇ ਵਿੱਚ ਕੀਤਾ। ਜਿੱਥੇ ਲੋੜ ਪੈਂਦੀ, ਜਿੱਥੇ ਮੈਸੇਜ ਆਉਂਦਾ ਸੰਤ ਜੀ ਨੂੰ, ਉੱਥੇ ਜਾ ਕੇ ਜੋ ਐਫਰਟ ਹੁੰਦਾ ਸੰਤ ਜੀ ਆਪਣੀ ਗੱਡੀਆਂ ਲੈ ਕੇ ਇੱਥੋਂ ਲੰਗਰ ਤਿਆਰ ਕਰਕੇ ਲੈ ਕੇ ਵੀ ਜਾਂਦੇ ਆ। ਅਗਰ ਲੋੜ ਪੈਂਦੀ ਉੱਥੇ ਵੀ ਲੰਗਰ ਤਿਆਰ ਕਰਦੇ ਆ, ਉੱਥੇ ਵੀ ਉਹਨਾਂ ਨੂੰ ਮੁਹੱਈਆ ਕਰਾਉਂਦੇ ਆ। ਧੰਨਵਾਦ।
ਕੀ
ਮੇਰਾ ਨਾਮ ਲਖਵੀਰ ਸਿੰਘ ਹੈ ਜੀ, ਪਿੰਡ ਸਸਰਾਲੀ ਕਲੋਨੀ।
ਤੇ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਤਾਂ ਇਹੀ ਕਹਿੰਦਾ, ਸੰਤ ਜੀ ਸਾਡੇ ਸੰਤ ਸਤਨਾਮ ਸਿੰਘ ਜੀ ਬਹੁਤ ਵਧੀਆ ਉਪਰਾਲਾ ਕਰਦੇ ਆ ਜੀ। ਹਰ ਸਾਲ ਅਹ, ਦੋ ਜਾਂ ਤਿੰਨ ਦਿਨ, ਚਾਰ ਦਿਨ ਲਾ ਕੇ ਨਾ ਭੁੱਖੇ ਜਾਨਵਰਾਂ ਨੂੰ, ਜਿੱਦਾਂ ਪਿਆਸੇ ਆ ਜਾਨਵਰਾਂ ਨੂੰ ਪਾਣੀ ਪਿਲਾਉਂਦੇ ਆ। ਇਹ ਬਹੁਤ ਵੱਡੇ ਵੱਡੇ ਟੋਏ ਆ ਇੱਥੇ ਜਿਹੜੇ ਜਿਹੜੇ ਚਾਰ ਚਾਰ ਦਿਨ ਇੱਕ ਨੂੰ ਲੱਗਦਾ ਭਰਨ। ਦਿਨ ਰਾਤ ਜਨਰੇਟਰ ਚੱਲਦਾ, ਹੁਣ ਵੀ ਜਨਰੇਟਰ ਚੱਲਦਾ ਪਿਆ ਵਾ, ਤੁਸੀਂ ਦੇਖ ਸਕਦੇ ਆ। ਮਤਲਬ ਕਿ ਵੀ ਕਿਸੇ ਟਾਈਮ ਬੰਦ ਨਹੀਂ ਹੋਣਾ ਇਹ। ਜਦੋਂ ਵੀ ਇਹ ਅਹ, ਜੰਗਲਾਤ ਮਹਿਕਮੇ ਵਾਲੇ ਅਹ, ਸਾਨੂੰ ਸੰਤ ਜੀ ਨੂੰ ਕਹਿੰਦੇ ਆ ਤੇ ਸੰਤ ਜੀ ਹਰ ਟਾਈਮ ਉਹਨਾਂ ਲਈ ਸੇਵਾ 'ਚ ਹਾਜ਼ਰ ਰਹਿੰਦੇ ਆ ਇਹਨਾਂ ਦੀ।
ਕਿਸ ਤਰ੍ਹਾਂ ਦੇ ਪੰਛੀ ਇੱਥੇ ਪਾਏ ਜਾਂਦੇ ਆ ਇਸ ਜੰਗਲ ਦੇ ਵਿੱਚ?
ਪੰਛੀ ਤਾਂ ਜੀ ਬਹੁਤ ਆ ਜੀ ਇੱਥੇ, ਅਹ, ਜਿਵੇਂ ਘੁੱਗੀ, ਮੋਰ, ਅਹ, ਆਪਣਾ ਬਹੁਤ ਅਹ, ਕਾਂ ਹੋ ਗਏ ਹਨਾ ਜੀ, ਤੇ ਜਾਨਵਰ ਬਹੁਤ ਆ ਜੀ, ਰੋਜ਼ ਹੋ ਗਏ, ਬਾਰਾ ਸਿੰਘਾ ਹੋ ਗਏ ਹਨਾ ਜੀ, ਗਾਵਾਂ ਮੱਝਾਂ ਆਮ ਆਮ ਹੀ ਹੁੰਦੀਆਂ ਇੱਥੇ ਜੀ। ਅਵਾਰਾ ਗਾਵਾਂ ਬਹੁਤ ਛੱਡ ਕੇ ਜਾਂਦੇ ਆ ਇੱਥੇ। ਉਹ ਫਿਰ ਹੁਣ ਕਈ ਪਾਸੇ ਨਹੀਂ ਦੇਖ ਹੁੰਦੀਆਂ ਸੰਤ ਜੀ, ਅਹ, ਉਹ ਮਤਲਬ ਕਿ ਜਿਹੜੇ ਗਊਆਂ ਜਾਨਵਰ ਮਰ ਜਾਂਦੇ ਆ, ਉਹ ਫਿਰ ਸੰਤਾਂ ਨੂੰ ਮੈਸੇਜ ਜਾਂਦਾ ਵਾ। ਫਿਰ ਉਹ ਫਿਰ ਹਰ ਟਾਈਮ ਅਸੀਂ ਇੱਥੇ ਅਹ, ਸੰਤਾਂ ਨਾਲ ਇੱਥੇ ਸੇਵਾ 'ਚ ਹਾਜ਼ਰ ਰਹੀਦਾ ਵਾ।